ਟਾਂਡਾ ਪੁਲਿਸ ਨੇ ਵੱਡੀ ਸਫਲਤਾ ਹਾਸਲ ਕਰਦਿਆਂ ਤਿੰਨ ਜਿਹੜੇ ਆ ਤਸਕਰਾਂ ਨੂੰ ਕਾਬੂ ਕੀਤਾ। ਇਹਨਾਂ ਦੇ ਪਾਸੋਂ ਜਿਹੜੀ ਹੈ ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਨੇ। ਲਗਾਤਾਰ ਜਿਹੜੇ ਨਸ਼ੀਲੀਆਂ ਗੋਲੀਆਂ ਦੀ ਤਸਕਰੀ ਕਰਦੇ ਸੀਗੇ, ਮੈਡੀਕਲ ਸਟੋਰ ਤੋਂ ਲਿਆ ਕੇ ਜਿਹੜੀ ਆ ਹੋਰ ਨੌਜਵਾਨਾਂ ਨੂੰ ਦਿੰਦੇ ਸੀਗੇ, ਵੇਚਦੇ ਸੀਗੇ। ਤਾਂ ਉਸੇ ਦੌਰਾਨ ਸ਼ੱਕ ਦੇ ਆਧਾਰ ਤੇ ਪੁਲਿਸ ਦੇ ਵੱਲੋਂ ਨਾਕਾ ਲਗਾਇਆ ਗਿਆ ਸੀਗਾ। ਤਾਂ ਜਦੋਂ ਤਿੰਨ ਨੌਜਵਾਨ ਜਿਹੜੇ ਸੀਗੇ ਮੋਟਰਸਾਈਕਲ ਤੋਂ ਆਉਂਦੇ ਸੀਗੇ ਤਾਂ ਉਹਨਾਂ ਨੂੰ ਰੋਕਿਆ ਗਿਆ, ਉਹਨਾਂ ਦੇ ਕੋਲੋਂ ਚੈਕਿੰਗ ਕੀਤੀ ਗਈ। ਤਾਂ ਜਦੋਂ ਚੈਕਿੰਗ ਦੇ ਦੌਰਾਨ ਉਹਨਾਂ ਦੇ ਵੱਲੋਂ ਜਿਹੜੀਆਂ ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ ਨੇ। ਦੱਸਿਆ ਜਾ ਰਿਹਾ ਕਿ ਇਸ ਦੇ ਵਿੱਚ ਦੋ ਸਕੇ ਭਰਾ ਆ ਤਾਂ ਇੱਕ ਉਸ ਦਾ ਯਾਰ ਦੋਸਤ ਸੀਗਾ, ਤਾਂ ਜੋ ਕਿ ਤਿੰਨੋਂ ਜਿਹੜੇ ਆ ਮੈਡੀਕਲ ਸਟੋਰ ਤੋਂ ਉਹ ਨਸ਼ੀਲੀਆਂ ਗੋਲੀਆਂ ਲੈ ਕੇ ਜਿਹੜੇ ਆ ਮਹਿੰਗੇ ਭਾਅ ਤੇ ਅੱਗੇ ਹੋਰ ਤਸਕਰਾਂ ਨੂੰ ਜਿਹੜੇ ਵੇਚਦੇ ਸੀਗੇ। ਤਾਂ ਇਸ ਮਾਮਲੇ ਦੇ ਵਿੱਚ ਪੁਲਿਸ ਅਧਿਕਾਰੀ ਦਾ ਕੀ ਕੁਝ ਕਹਿਣਾ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
Dainik Savera ਨਿਊਜ਼ ਵੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਮੇਰਾ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਮੌਜੂਦ ਹਾਂ ਟਾਂਡਾ ਥਾਣਾ ਦੇ ਵਿੱਚ, ਜਿੱਥੇ ਕਿ ਵੱਖ-ਵੱਖ ਮੁਕੱਦਮਿਆਂ ਵਿੱਚ ਤਿੰਨ ਜਿਹੜੇ ਮੁਲਜ਼ਮ ਗ੍ਰਿਫਤਾਰ ਕੀਤੇ ਹੋਏ ਨੇ। ਸਾਡੇ ਨਾਲ ਹੁਣ ਐਸਐਚਓ ਸਾਹਿਬ ਨਾਲ ਵੀ ਗੱਲਬਾਤ ਕਰਾਂਗੇ, ਜਿਹੜੇ ਮੁਲਜ਼ਮ ਫੜੇ ਹੋਏ ਨੇ ਇਹਨਾਂ ਦੇ ਕਿੰਨੀਆਂ ਕਿੰਨੀਆਂ ਗੋਲੀਆਂ ਜਿਹੜੀਆਂ ਇਹਨਾਂ ਕੋਲੋਂ ਬਰਾਮਦ ਕੀਤੀਆਂ ਗਈਆਂ ਨੇ। ਹੋਰ ਵੀ ਪੁੱਛਗਿੱਛ ਕਰਾਂਗੇ ਕਿ ਜਿਹੜੇ ਇਹ ਮੁਲਜ਼ਮ ਨੇ ਇਹਨਾਂ ਤੇ ਕਿੰਨੇ ਐਨਡੀਪੀਐਸ ਦੇ ਪਰਚੇ ਵੱਖ-ਵੱਖ ਥਾਣਿਆਂ ਵਿੱਚ ਦਰਜ ਨੇ। ਐਸਐਚਓ ਟਾਂਡਾ ਗੁਰਿੰਦਰਜੀਤ ਸਿੰਘ ਨਾਗਰਾ ਮੌਜੂਦ ਨੇ, ਆਪਾਂ ਗੱਲਬਾਤ ਕਰਾਂਗੇ।
ਇਹ ਜੀ ਜਿਹੜਾ ਪੰਜਾਬ ਗਵਰਨਮੈਂਟ ਵੱਲੋਂ ਜਿਹੜਾ ਯੁੱਧ ਨਸ਼ਾ ਵਿਰੁੱਧ ਜਿਹੜੀ ਇੱਕ ਮੁਹਿੰਮ ਜਿਹੜੀ 1 ਮਾਰਚ ਤੋਂ ਚੱਲ ਰਹੀ ਹੈ, ਉਹਦੇ ਲੜੀ ਦੇ ਵਿੱਚ ਹੀ ਜਿਹੜਾ ਕੱਲ੍ਹ 18 ਤਰੀਕ ਨੂੰ ਜਿਹੜਾ ਇੱਕ ਕਾਸੋ ਆਪਰੇਸ਼ਨ ਜਿਹੜਾ ਮਾਨਯੋਗ ਡੀਜੀਪੀ ਸਾਹਿਬ ਉਹਨਾਂ ਨੇ ਅਨਾਉਂਸ ਕੀਤਾ ਸੀਗਾ, ਪੂਰੇ ਪੰਜਾਬ ਦੇ ਵਿੱਚ ਚੱਲਿਆ। ਇਹਦੇ ਵਿੱਚ ਸਾਡੇ ਜ਼ਿਲ੍ਹੇ ਦੇ ਵਿੱਚ ਵੀ ਇਹਦੇ ਵਿੱਚ ਕਾਫੀ ਮੁਕੱਦਮੇ ਦਰਜ ਹੋਏ। ਇਸੇ ਦੌਰਾਨ ਜਿਹੜੇ ਆ ਕਾਸੋ ਆਪਰੇਸ਼ਨ ਦੇ ਦੌਰਾਨ ਦੋ ਮੁਕੱਦਮੇ ਸਾਡੇ ਕੋਲ ਵੀ ਜਿਹੜੇ ਟਾਂਡੇ ਥਾਣੇ ਵਿੱਚ ਅਸੀਂ ਦਰਜ ਕੀਤੇ। ਜਿਹੜਾ ਇੱਕ ਤਾਂ ਮੁਕੱਦਮਾ 200 ਨੰਬਰ ਹੈਗਾ, ਜਿਹਦੇ ਵਿੱਚ ਸਿਮਰਨਜੀਤ ਸਿੰਘ ਹੈਗਾ ਜੀ, ਦਰੀਆ ਪਿੰਡ ਦਾ ਰਹਿਣ ਵਾਲਾ, ਇਹਦੇ ਕੋਲੋਂ ਨਸ਼ੀਲੀਆਂ ਗੋਲੀਆਂ ਜਿਹੜੀਆਂ ਬਰਾਮਦ ਹੋਈਆਂ ਨੇ। ਔਰ ਜਿਹੜਾ ਦੂਜਾ ਮੁਕੱਦਮਾ ਹੈਗਾ 201 ਨੰਬਰ, ਇਹ ਘੋੜੇਵਾਨ ਸ਼ਾਹ ਜਿਹੜਾ ਹੈਗਾ ਜੀ ਪਿੰਡ ਹੈਗਾ ਜੀ, ਉੱਥੋਂ ਦੇ ਦੋ ਹੈਗੇ ਨੇ ਮਨਪ੍ਰੀਤ ਸਿੰਘ ਤੇ ਸਿਕੰਦਰ ਸਿੰਘ, ਜਿਹੜੇ ਨਸ਼ੇ ਦੇ ਕੰਮ ਦੇ ਵਿੱਚ ਇਨਵੋਲਵ ਸੀਗੇ ਤੇ ਇਹ ਜਿਹੜਾ ਫੜ ਕੇ ਇਹਨਾਂ ਨੂੰ ਜਿਹੜਾ ਅਸੀਂ ਕੋਰਟ 'ਚ ਪੇਸ਼ ਕਰ ਰਹੇ ਹਾਂ ਜੀ, ਇਹਨਾਂ ਦਾ ਰਿਮਾਂਡ ਲੈ ਰਹੇ ਹਾਂ।
ਸਰ, ਕਿੰਨੀਆਂ ਕਿੰਨੀਆਂ ਗੋਲੀਆਂ ਇਹਨਾਂ ਕੋਲ ਬਰਾਮਦ ਕੀਤੀਆਂ ਗਈਆਂ?
ਇਹਨਾਂ ਦੇ ਕੋਲੋਂ ਜੀ ਜਿਹੜੀਆਂ ਸਿਮਰਨਜੀਤ ਸਿੰਘ ਹੈਗਾ ਉਹਦੇ ਕੋਲ 54 ਹੈਗੀਆਂ ਜੀ, ਮਨਪ੍ਰੀਤ ਸਿੰਘ ਕੋਲੋਂ ਹੈਗੀਆਂ 107 ਔਰ ਸਿਕੰਦਰ ਸਿੰਘ ਕੋਲ 109 ਦੇ ਕਰੀਬ।
ਸਰ, ਇਹਨਾਂ ਤੋਂ ਹੋਰ ਵੀ ਮੁਕੱਦਮੇ ਦਰਜ ਨੇ ਹੋਰ ਵੀ ਥਾਣਿਆਂ 'ਚ?
ਹਾਂਜੀ, ਇਹਨਾਂ ਦੇ ਹੋਰ ਵੀ ਪਹਿਲਾਂ ਵੀ ਮੁਕੱਦਮੇ ਦਰਜ ਹੈਗੇ ਨੇ, ਰਿਕਾਰਡ ਖਰਾਬ ਹੈਗਾ ਇਹਨਾਂ ਦਾ, ਤੇ ਹੁਣ ਜਿਹੜਾ ਦੁਬਾਰਾ ਫੇਰ ਇਹ ਫੜੇ ਗਏ ਆ ਔਰ ਹੁਣ ਇਹਨਾਂ ਨੂੰ ਜੇਲ੍ਹ ਭੇਜਾਂਗੇ ਜੀ।
ਇਹ ਸਨ ਐਸਐਚਓ ਟਾਂਡਾ ਗੁਰਿੰਦਰਜੀਤ ਸਿੰਘ ਨਾਗਰਾ, ਜਿਨ੍ਹਾਂ ਨੇ ਦੱਸਿਆ ਕਿ ਯੁੱਧ ਨਸ਼ਿਆਂ ਵਿਰੁੱਧ ਚਲਾਈ ਗਈ ਮੁਹਿੰਮ ਤਹਿਤ ਕਾਸ ਆਪਰੇਸ਼ਨ ਦੇ ਤਹਿਤ ਇਹ ਜਿਹੜੀ ਇਹ ਯੁੱਧ ਚੱਲਿਆ ਸੀਗਾ, ਜਿਸ ਦੇ ਤਹਿਤ ਦੋ ਮੁਕੱਦਮੇ ਦਰਜ ਕੀਤੇ ਗਏ ਨੇ, ਜਿਸ ਵਿੱਚ ਨਸ਼ੀਲੀਆਂ ਗੋਲੀਆਂ ਸਣੇ ਤਿੰਨ ਵਿਅਕਤੀ ਫੜੇ ਨੇ ਤੇ ਨਾਲ ਹੀ ਉਹਨਾਂ ਨੇ ਦੱਸਿਆ ਕਿ ਇਹਨਾਂ ਦੇ ਹੋਰ ਵੀ ਥਾਣਿਆਂ ਵਿੱਚ ਮੁਕੱਦਮੇ ਦਰਜ ਨੇ।
ਟਾਂਡਾ ਪੁਲਿਸ ਨੇ ਵੱਡੀ ਸਫਲਤਾ ਹਾਸਲ ਕਰਦਿਆਂ ਤਿੰਨ ਜਿਹੜੇ ਆ ਤਸਕਰਾਂ ਨੂੰ ਕਾਬੂ ਕੀਤਾ। ਇਹਨਾਂ ਦੇ ਪਾਸੋਂ ਜਿਹੜੀ ਹੈ ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਨੇ। ਲਗਾਤਾਰ ਜਿਹੜੇ ਨਸ਼ੀਲੀਆਂ ਗੋਲੀਆਂ ਦੀ ਤਸਕਰੀ ਕਰਦੇ ਸੀਗੇ, ਮੈਡੀਕਲ ਸਟੋਰ ਤੋਂ ਲਿਆ ਕੇ ਜਿਹੜੀ ਆ ਹੋਰ ਨੌਜਵਾਨਾਂ ਨੂੰ ਦਿੰਦੇ ਸੀਗੇ, ਵੇਚਦੇ ਸੀਗੇ। ਤਾਂ ਉਸੇ ਦੌਰਾਨ ਸ਼ੱਕ ਦੇ ਆਧਾਰ ਤੇ ਪੁਲਿਸ ਦੇ ਵੱਲੋਂ ਨਾਕਾ ਲਗਾਇਆ ਗਿਆ ਸੀਗਾ। ਤਾਂ ਜਦੋਂ ਤਿੰਨ ਨੌਜਵਾਨ ਜਿਹੜੇ ਸੀਗੇ ਮੋਟਰਸਾਈਕਲ ਤੇ ਆਉਂਦੇ ਸੀਗੇ ਤਾਂ ਉਹਨਾਂ ਨੂੰ ਰੋਕਿਆ ਗਿਆ, ਉਹਨਾਂ ਦੇ ਕੋਲੋਂ ਚੈਕਿੰਗ ਕੀਤੀ ਗਈ। ਤਾਂ ਜਦੋਂ ਚੈਕਿੰਗ ਦੇ ਦੌਰਾਨ ਉਹਨਾਂ ਦੇ ਵੱਲੋਂ ਜਿਹੜੀਆਂ ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ ਨੇ। ਦੱਸਿਆ ਜਾ ਰਿਹਾ ਕਿ ਇਸ ਦੇ ਵਿੱਚ ਦੋ ਸਕੇ ਭਰਾ ਆ ਤਾਂ ਇੱਕ ਉਸ ਦਾ ਯਾਰ ਦੋਸਤ ਸੀਗਾ। ਤਾਂ ਜੋ ਕਿ ਤਿੰਨੋਂ ਜਿਹੜੇ ਆ ਮੈਡੀਕਲ ਸਟੋਰ ਤੋਂ ਉਹ ਨਸ਼ੀਲੀਆਂ ਗੋਲੀਆਂ ਲੈ ਕੇ ਜਿਹੜੇ ਆ ਮਹਿੰਗੇ ਭਾਅ ਤੇ ਅੱਗੇ ਹੋਰ ਤਸਕਰਾਂ ਨੂੰ ਜਿਹੜੇ ਵੇਚਦੇ ਸੀਗੇ। ਤਾਂ ਇਸ ਮਾਮਲੇ ਦੇ ਵਿੱਚ ਪੁਲਿਸ ਅਧਿਕਾਰੀ ਦਾ ਕੀ ਕੁਝ ਕਹਿਣਾ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
Dainik Savera ਨਿਊਜ਼ ਵੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਮੇਰਾ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਮੌਜੂਦ ਹਾਂ ਟਾਂਡਾ ਥਾਣਾ ਦੇ ਵਿੱਚ, ਜਿੱਥੇ ਕਿ ਵੱਖ-ਵੱਖ ਮੁਕੱਦਮਿਆਂ ਵਿੱਚ ਤਿੰਨ ਜਿਹੜੇ ਮੁਲਜ਼ਮ ਗ੍ਰਿਫਤਾਰ ਕੀਤੇ ਹੋਏ ਨੇ। ਸਾਡੇ ਨਾਲ ਹੁਣ ਐਸਐਚਓ ਸਾਹਿਬ ਨਾਲ ਵੀ ਗੱਲਬਾਤ ਕਰਾਂਗੇ, ਜਿਹੜੇ ਮੁਲਜ਼ਮ ਫੜੇ ਹੋਏ ਨੇ ਇਹਨਾਂ ਦੇ ਕਿੰਨੀਆਂ ਕਿੰਨੀਆਂ ਗੋਲੀਆਂ ਜਿਹੜੀਆਂ ਇਹਨਾਂ ਕੋਲੋਂ ਬਰਾਮਦ ਕੀਤੀਆਂ ਗਈਆਂ ਨੇ। ਹੋਰ ਵੀ ਪੁੱਛਗਿੱਛ ਕਰਾਂਗੇ ਕਿ ਜਿਹੜੇ ਇਹ ਮੁਲਜ਼ਮ ਨੇ ਇਹਨਾਂ ਦੇ ਕਿੰਨੇ ਐਨਡੀਪੀਐਸ ਦੇ ਪਰਚੇ ਵੱਖ-ਵੱਖ ਥਾਣਿਆਂ ਵਿੱਚ ਦਰਜ ਨੇ। ਐਸਐਚਓ ਟਾਂਡਾ ਗੁਰਿੰਦਰਜੀਤ ਸਿੰਘ ਨਾਗਰਾ ਮੌਜੂਦ ਨੇ, ਆਪਾਂ ਗੱਲਬਾਤ ਕਰਾਂਗੇ।
ਇਹ ਜੀ ਜਿਹੜਾ ਪੰਜਾਬ ਗਵਰਨਮੈਂਟ ਵੱਲੋਂ ਜਿਹੜਾ ਯੁੱਧ ਨਸ਼ਾ ਵਿਰੁੱਧ ਜਿਹੜੀ ਇੱਕ ਮੁਹਿੰਮ ਜਿਹੜੀ 1 ਮਾਰਚ ਤੋਂ ਚੱਲ ਰਹੀ ਹੈ, ਉਹਦੇ ਲੜੀ ਦੇ ਵਿੱਚ ਹੀ ਜਿਹੜਾ ਕੱਲ੍ਹ 18 ਤਰੀਕ ਨੂੰ ਜਿਹੜਾ ਇੱਕ ਕਾਸੋ ਆਪਰੇਸ਼ਨ ਜਿਹੜਾ ਮਾਨਯੋਗ ਡੀਜੀਪੀ ਸਾਹਿਬ ਉਹਨਾਂ ਨੇ ਅਨਾਉਂਸ ਕੀਤਾ ਸੀਗਾ, ਪੂਰੇ ਪੰਜਾਬ ਦੇ ਵਿੱਚ ਚੱਲਿਆ। ਇਹਦੇ ਵਿੱਚ ਸਾਡੇ ਜ਼ਿਲ੍ਹੇ ਦੇ ਵਿੱਚ ਵੀ ਇਹਦੇ ਵਿੱਚ ਕਾਫੀ ਮੁਕੱਦਮੇ ਦਰਜ ਹੋਏ। ਇਸੇ ਦੌਰਾਨ ਜਿਹੜੇ ਆ ਕਾਸੋ ਆਪਰੇਸ਼ਨ ਦੇ ਦੌਰਾਨ ਦੋ ਮੁਕੱਦਮੇ ਸਾਡੇ ਕੋਲ ਵੀ ਜਿਹੜੇ ਟਾਂਡੇ ਥਾਣੇ ਵਿੱਚ ਅਸੀਂ ਦਰਜ ਕੀਤੇ। ਜਿਹੜਾ ਇੱਕ ਤਾਂ ਮੁਕੱਦਮਾ 200 ਨੰਬਰ ਹੈਗਾ, ਜਿਹਦੇ ਵਿੱਚ ਸਿਮਰਨਜੀਤ ਸਿੰਘ ਹੈਗਾ ਜੀ, ਦਰੀਆ ਪਿੰਡ ਦਾ ਰਹਿਣ ਵਾਲਾ, ਇਹਦੇ ਕੋਲੋਂ ਨਸ਼ੀਲੀਆਂ ਗੋਲੀਆਂ ਜਿਹੜੀਆਂ ਬਰਾਮਦ ਹੋਈਆਂ ਨੇ। ਔਰ ਜਿਹੜਾ ਦੂਜਾ ਮੁਕੱਦਮਾ ਹੈਗਾ 201 ਨੰਬਰ, ਇਹ ਘੋੜੇਵਾਨ ਸ਼ਾਹ ਜਿਹੜਾ ਹੈਗਾ ਜੀ ਪਿੰਡ ਹੈਗਾ ਜੀ, ਉੱਥੋਂ ਦੇ ਦੋ ਹੈਗੇ ਨੇ ਮਨਪ੍ਰੀਤ ਸਿੰਘ ਤੇ ਸਿਕੰਦਰ ਸਿੰਘ, ਜਿਹੜੇ ਨਸ਼ੇ ਦੇ ਕੰਮ ਦੇ ਵਿੱਚ ਇਨਵੋਲਵ ਸੀਗੇ ਤੇ ਇਹ ਜਿਹੜਾ ਫੜ ਕੇ ਇਹਨਾਂ ਨੂੰ ਜਿਹੜਾ ਅਸੀਂ ਕੋਰਟ 'ਚ ਪੇਸ਼ ਕਰ ਰਹੇ ਹਾਂ, ਜਿਨ੍ਹਾਂ ਦਾ ਰਿਮਾਂਡ ਲੈ ਰਹੇ ਹਾਂ।
ਸਰ, ਕਿੰਨੀਆਂ ਕਿੰਨੀਆਂ ਗੋਲੀਆਂ ਇਹਨਾਂ ਕੋਲ ਬਰਾਮਦ ਕੀਤੀਆਂ ਗਈਆਂ?
ਇਹਨਾਂ ਦੇ ਕੋਲੋਂ ਜੀ ਜਿਹੜੀਆਂ ਸਿਮਰਨਜੀਤ ਸਿੰਘ ਹੈਗਾ ਇਹਦੇ ਕੋਲ 54 ਹੈਗੀਆਂ ਜੀ, ਮਨਪ੍ਰੀਤ ਸਿੰਘ ਕੋਲੋਂ ਹੈਗੀਆਂ 107 ਔਰ ਸਿਕੰਦਰ ਸਿੰਘ ਕੋਲ 109 ਦੇ ਕਰੀਬ।
ਸਰ, ਇਹਨਾਂ ਤੋਂ ਹੋਰ ਵੀ ਮੁਕੱਦਮੇ ਦਰਜ ਨੇ ਹੋਰ ਵੀ ਥਾਣਿਆਂ?
ਹਾਂਜੀ, ਇਹਨਾਂ ਦੇ ਹੋਰ ਵੀ ਪਹਿਲਾਂ ਵੀ ਮੁਕੱਦਮੇ ਦਰਜ ਹੈਗੇ ਨੇ, ਰਿਕਾਰਡ ਖਰਾਬ ਹੈਗਾ ਇਹਨਾਂ ਦਾ, ਤੇ ਹੁਣ ਜਿਹੜਾ ਦੁਬਾਰਾ ਫੇਰ ਇਹ ਫੜੇ ਗਏ ਆ ਔਰ ਹੁਣ ਇਹਨਾਂ ਨੂੰ ਜੇਲ੍ਹ ਭੇਜਾਂਗੇ ਜੀ।
ਇਹ ਸਨ ਐਸਐਚਓ ਟਾਂਡਾ ਗੁਰਿੰਦਰਜੀਤ ਸਿੰਘ ਨਾਗਰਾ, ਜਿਨ੍ਹਾਂ ਨੇ ਦੱਸਿਆ ਕਿ ਯੁੱਧ ਨਸ਼ਿਆਂ ਵਿਰੁੱਧ ਚਲਾਈ ਗਈ ਮੁਹਿੰਮ ਤਹਿਤ ਕਾਸ ਆਪਰੇਸ਼ਨ ਦੇ ਤਹਿਤ ਇਹ ਜਿਹੜੀ ਇਹ ਯੁੱਧ ਚੱਲਿਆ ਸੀਗਾ, ਜਿਸ ਦੇ ਤਹਿਤ ਦੋ ਮੁਕੱਦਮੇ ਦਰਜ ਕੀਤੇ ਗਏ ਨੇ, ਜਿਸ ਵਿੱਚ ਨਸ਼ੀਲੀਆਂ ਗੋਲੀਆਂ ਸਣੇ ਤਿੰਨ ਵਿਅਕਤੀ ਫੜੇ ਨੇ ਤੇ ਨਾਲ ਹੀ ਉਹਨਾਂ ਨੇ ਦੱਸਿਆ ਕਿ ਇਹਨਾਂ ਦੇ ਹੋਰ ਵੀ ਥਾਣਿਆਂ ਵਿੱਚ ਮੁਕੱਦਮੇ ਦਰਜ ਨੇ।
ਟਾਂਡਾ ਪੁਲਿਸ ਨੇ ਵੱਡੀ ਸਫਲਤਾ ਹਾਸਲ ਕਰਦਿਆਂ ਤਿੰਨ ਜਿਹੜੇ ਆ ਤਸਕਰਾਂ ਨੂੰ ਕਾਬੂ ਕੀਤਾ। ਇਹਨਾਂ ਦੇ ਪਾਸੋਂ ਜਿਹੜੀ ਹੈ ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਨੇ। ਲਗਾਤਾਰ ਜਿਹੜੀਆਂ ਨਸ਼ੀਲੀਆਂ ਗੋਲੀਆਂ ਦੀ ਤਸਕਰੀ ਕਰਦੇ ਸੀਗੇ, ਮੈਡੀਕਲ ਸਟੋਰ ਤੋਂ ਲਿਆ ਕੇ ਜਿਹੜੀ ਆ ਹੋਰ ਨੌਜਵਾਨਾਂ ਨੂੰ ਦਿੰਦੇ ਸੀਗੇ, ਵੇਚਦੇ ਸੀਗੇ। ਤਾਂ ਉਸੇ ਦੌਰਾਨ ਸ਼ੱਕ ਦੇ ਆਧਾਰ ਤੇ ਪੁਲਿਸ ਦੇ ਵੱਲੋਂ ਨਾਕਾ ਲਗਾਇਆ ਗਿਆ ਸੀਗਾ। ਤਾਂ ਜਦੋਂ ਤਿੰਨ ਨੌਜਵਾਨ ਜਿਹੜੇ ਸੀਗੇ ਮੋਟਰਸਾਈਕਲ ਤੇ ਆਉਂਦੇ ਸੀਗੇ ਤਾਂ ਉਹਨਾਂ ਨੂੰ ਰੋਕਿਆ ਗਿਆ, ਉਹਨਾਂ ਦੇ ਕੋਲੋਂ ਚੈਕਿੰਗ ਕੀਤੀ ਗਈ। ਤਾਂ ਜਦੋਂ ਚੈਕਿੰਗ ਦੇ ਦੌਰਾਨ ਉਹਨਾਂ ਦੇ ਵੱਲੋਂ ਜਿਹੜੀਆਂ ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ ਨੇ। ਦੱਸਿਆ ਜਾ ਰਿਹਾ ਕਿ ਇਸ ਦੇ ਵਿੱਚ ਦੋ ਸਕੇ ਭਰਾ ਆ ਤਾਂ ਇੱਕ ਉਸ ਦਾ ਯਾਰ ਦੋਸਤ ਸੀਗਾ। ਤਾਂ ਜੋ ਕਿ ਤਿੰਨੋਂ ਜਿਹੜੇ ਆ ਮੈਡੀਕਲ ਸਟੋਰ ਤੋਂ ਉਹ ਨਸ਼ੀਲੀਆਂ ਗੋਲੀਆਂ ਲੈ ਕੇ ਜਿਹੜੇ ਆ ਮਹਿੰਗੇ ਭਾਅ ਤੇ ਅੱਗੇ ਹੋਰ ਤਸਕਰਾਂ ਨੂੰ ਜਿਹੜੇ ਵੇਚਦੇ ਸੀਗੇ। ਤਾਂ ਇਸ ਮਾਮਲੇ ਦੇ ਵਿੱਚ ਪੁਲਿਸ ਅਧਿਕਾਰੀ ਦਾ ਕੀ ਕੁਝ ਕਹਿਣਾ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
Dainik Savera ਨਿਊਜ਼ ਵੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਮੇਰਾ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਮੌਜੂਦ ਹਾਂ ਟਾਂਡਾ ਥਾਣਾ ਦੇ ਵਿੱਚ, ਜਿੱਥੇ ਕਿ ਵੱਖ-ਵੱਖ ਮੁਕੱਦਮਿਆਂ ਵਿੱਚ ਤਿੰਨ ਜਿਹੜੇ ਮੁਲਜ਼ਮ ਗ੍ਰਿਫਤਾਰ ਕੀਤੇ ਹੋਏ ਨੇ। ਸਾਡੇ ਨਾਲ ਹੁਣ ਐਸਐਚਓ ਸਾਹਿਬ ਨਾਲ ਵੀ ਗੱਲਬਾਤ ਕਰਾਂਗੇ, ਜਿਹੜੇ ਮੁਲਜ਼ਮ ਫੜੇ ਹੋਏ ਨੇ ਇਹਨਾਂ ਦੇ ਕਿੰਨੀਆਂ ਕਿੰਨੀਆਂ ਗੋਲੀਆਂ ਜਿਹੜੀਆਂ ਇਹਨਾਂ ਕੋਲੋਂ ਬਰਾਮਦ ਕੀਤੀਆਂ ਗਈਆਂ ਨੇ। ਹੋਰ ਵੀ ਪੁੱਛਗਿੱਛ ਕਰਾਂਗੇ ਕਿ ਜਿਹੜੇ ਇਹ ਮੁਲਜ਼ਮ ਨੇ ਇਹਨਾਂ ਤੇ ਕਿੰਨੇ ਐਨਡੀਪੀਐਸ ਦੇ ਪਰਚੇ ਵੱਖ-ਵੱਖ ਥਾਣਿਆਂ ਵਿੱਚ ਦਰਜ ਨੇ। ਐਸਐਚਓ ਟਾਂਡਾ ਗੁਰਿੰਦਰਜੀਤ ਸਿੰਘ ਨਾਗਰਾ ਮੌਜੂਦ ਨੇ, ਆਪਾਂ ਗੱਲਬਾਤ ਕਰਾਂਗੇ।
ਇਹ ਜੀ ਜਿਹੜਾ ਪੰਜਾਬ ਗਵਰਨਮੈਂਟ ਵੱਲੋਂ ਜਿਹੜਾ ਯੁੱਧ ਨਸ਼ਾ ਵਿਰੁੱਧ ਜਿਹੜੀ ਇੱਕ ਮੁਹਿੰਮ ਜਿਹੜੀ 1 ਮਾਰਚ ਤੋਂ ਚੱਲ ਰਹੀ ਹੈ, ਉਹਦੇ ਲੜੀ ਦੇ ਵਿੱਚ ਹੀ ਜਿਹੜਾ ਕੱਲ੍ਹ 18 ਤਰੀਕ ਨੂੰ ਜਿਹੜਾ ਇੱਕ ਕਾਸੋ ਆਪਰੇਸ਼ਨ ਜਿਹੜਾ ਮਾਨਯੋਗ ਡੀਜੀਪੀ ਸਾਹਿਬ ਉਹਨਾਂ ਨੇ ਅਨਾਉਂਸ ਕੀਤਾ ਸੀਗਾ, ਪੂਰੇ ਪੰਜਾਬ ਦੇ ਵਿੱਚ ਚੱਲਿਆ। ਇਹਦੇ ਵਿੱਚ ਸਾਡੇ ਜ਼ਿਲ੍ਹੇ ਦੇ ਵਿੱਚ ਵੀ ਇਹਦੇ ਵਿੱਚ ਕਾਫੀ ਮੁਕੱਦਮੇ ਦਰਜ ਹੋਏ। ਇਸੇ ਦੌਰਾਨ ਜਿਹੜੇ ਆ ਕਾਸੋ ਆਪਰੇਸ਼ਨ ਦੇ ਦੌਰਾਨ ਦੋ ਮੁਕੱਦਮੇ ਸਾਡੇ ਕੋਲ ਵੀ ਜਿਹੜੇ ਟਾਂਡੇ ਥਾਣੇ ਵਿੱਚ ਅਸੀਂ ਦਰਜ ਕੀਤੇ। ਜਿਹੜਾ ਇੱਕ ਤਾਂ ਮੁਕੱਦਮਾ 200 ਨੰਬਰ ਹੈਗਾ, ਜਿਹਦੇ ਵਿੱਚ ਸਿਮਰਨਜੀਤ ਸਿੰਘ ਹੈਗਾ ਜੀ, ਦਰੀਆ ਪਿੰਡ ਦਾ ਰਹਿਣ ਵਾਲਾ, ਇਹਦੇ ਕੋਲੋਂ ਨਸ਼ੀਲੀਆਂ ਗੋਲੀਆਂ ਜਿਹੜੀਆਂ ਬਰਾਮਦ ਹੋਈਆਂ ਨੇ। ਔਰ ਜਿਹੜਾ ਦੂਜਾ ਮੁਕੱਦਮਾ ਹੈਗਾ 201 ਨੰਬਰ, ਇਹ ਘੋੜੇਵਾਨ ਸ਼ਾਹ ਜਿਹੜਾ ਹੈਗਾ ਜੀ ਪਿੰਡ ਹੈਗਾ ਜੀ, ਉੱਥੋਂ ਦੇ ਦੋ ਹੈਗੇ ਨੇ ਮਨਪ੍ਰੀਤ ਸਿੰਘ ਤੇ ਸਿਕੰਦਰ ਸਿੰਘ, ਜਿਹੜੇ ਨਸ਼ੇ ਦੇ ਕੰਮ ਦੇ ਵਿੱਚ ਇਨਵੋਲਵ ਸੀਗੇ ਤੇ ਇਹ ਜਿਹੜਾ ਫੜ ਕੇ ਇਹਨਾਂ ਨੂੰ ਜਿਹੜਾ ਅਸੀਂ ਕੋਰਟ 'ਚ ਪੇਸ਼ ਕਰ ਰਹੇ ਹਾਂ ਜੀ, ਇਹਨਾਂ ਦਾ ਰਿਮਾਂਡ ਲੈ ਰਹੇ ਹਾਂ।
ਸਰ, ਕਿੰਨੀਆਂ ਕਿੰਨੀਆਂ ਗੋਲੀਆਂ ਇਹਨਾਂ ਕੋਲ ਬਰਾਮਦ ਕੀਤੀਆਂ ਗਈਆਂ?
ਇਹਨਾਂ ਦੇ ਕੋਲੋਂ ਜੀ ਜਿਹੜੀਆਂ ਸਿਮਰਨਜੀਤ ਸਿੰਘ ਹੈਗਾ ਉਹਦੇ ਕੋਲ 54 ਹੈਗੀਆਂ ਜੀ, ਮਨਪ੍ਰੀਤ ਸਿੰਘ ਕੋਲੋਂ ਹੈਗੀਆਂ 107 ਔਰ ਸਿਕੰਦਰ ਸਿੰਘ ਕੋਲ 109 ਦੇ ਕਰੀਬ।
ਸਰ, ਇਹਨਾਂ ਤੋਂ ਹੋਰ ਵੀ ਮੁਕੱਦਮੇ ਦਰਜ ਨੇ ਹੋਰ ਵੀ ਥਾਣਿਆਂ 'ਚ?
ਹਾਂਜੀ, ਇਹਨਾਂ ਦੇ ਹੋਰ ਵੀ ਪਹਿਲਾਂ ਵੀ ਮੁਕੱਦਮੇ ਦਰਜ ਹੈਗੇ ਨੇ, ਰਿਕਾਰਡ ਖਰਾਬ ਹੈਗਾ ਇਹਨਾਂ ਦਾ, ਤੇ ਹੁਣ ਜਿਹੜਾ ਦੁਬਾਰਾ ਫੇਰ ਇਹ ਫੜੇ ਗਏ ਆ ਔਰ ਹੁਣ ਇਹਨਾਂ ਨੂੰ ਜੇਲ੍ਹ ਭੇਜਾਂਗੇ ਜੀ।
ਇਹ ਸਨ ਐਸਐਚਓ ਟਾਂਡਾ ਗੁਰਿੰਦਰਜੀਤ ਸਿੰਘ ਨਾਗਰਾ, ਜਿਨ੍ਹਾਂ ਨੇ ਦੱਸਿਆ ਕਿ ਯੁੱਧ ਨਸ਼ਿਆਂ ਵਿਰੁੱਧ ਚਲਾਈ ਗਈ ਮੁਹਿੰਮ ਤਹਿਤ ਕਾਸ ਆਪਰੇਸ਼ਨ ਦੇ ਤਹਿਤ ਇਹ ਜਿਹੜੀ ਇਹ ਯੁੱਧ ਚੱਲਿਆ ਸੀਗਾ, ਜਿਸ ਦੇ ਤਹਿਤ ਦੋ ਮੁਕੱਦਮੇ ਦਰਜ ਕੀਤੇ ਗਏ ਨੇ, ਜਿਸ ਵਿੱਚ ਨਸ਼ੀਲੀਆਂ ਗੋਲੀਆਂ ਸਣੇ ਤਿੰਨ ਵਿਅਕਤੀ ਫੜੇ ਨੇ ਤੇ ਨਾਲ ਹੀ ਉਹਨਾਂ ਨੇ ਦੱਸਿਆ ਕਿ ਇਹਨਾਂ ਦੇ ਹੋਰ ਵੀ ਥਾਣਿਆਂ ਵਿੱਚ ਮੁਕੱਦਮੇ ਦਰਜ ਨੇ। Dainik Savera ਲਈ ਟਾਂਡਾ ਉੜਮੁੜ ਤੋਂ ਅਰਜੁਨ ਜੈਨ ਦੀ ਵਿਸ਼ੇਸ਼।